ਇਹ ਜੀ ਪਿੰਡ ਧਾੜ ਐਸੀ ਸ਼ਮਸ਼ਾਨ ਘਾਟ ਵਿੱਚ ਟੀਕਾ ਲਾ ਕੇ ਬੰਦਾ ਜਿਹੜਾ ਇਹ ਹੈ ਹੱਥ ਧੋ ਗਿਆ ਵਾ, ਪਤਾ ਨਹੀਂ ਬਚੇ ਕਿ ਨਾ ਬਚੇ। ਇਹ ਮੁੰਡਾ ਨਾਲ ਧੂਲਕੇ ਦਾ ਦੱਸਦਾ ਏ। ਕੀ ਨਾਂ ਤੇਰਾ?
ਧੂਲਕੇ ਦਾ।
ਕੀ ਨਾਮ ਕੀ ਤੇਰਾ?
ਰਾਜਾ।
ਹੈਂ?
ਰਾਜਾ।
ਰਾਜਾ ਧੂਲਕੇ ਦਾ। ਇਹ ਮੁੰਡਾ ਕਿੱਥੋਂ ਦਾ ਏ?
ਇਹਦਾ ਇਹ ਟਾਂਗਰੇ ਦਾ ਦੱਸਿਆ ਨੀ ਭਾਈ ਮੈਨੂੰ।
ਤੈਨੂੰ ਟਾਂਗਰੇ?
ਨਹੀਂ ਬੋਲਦਾ ਮੈਂ ਸੱਚ ਜਿਹੜੀ ਗੱਲ।
ਅੱਛਾ, ਤੇ ਟੀਕਾ ਲਾਇਆ ਹੋਣੇ ਨੇ? ਸ- ਅੱਛਾ, ਸਮੈਕ ਕਿੱਥੋਂ ਲਈ ਜੀ?
ਹਾਂਜੀ। ਉਹ ਤੇ ਭਾਈ ਇੱਥੋਂ ਹੀ ਲਾਈ ਆ।
ਦੱਸ ਕਿਹੜੇ ਕਿ- ਕਿਹਦੇ ਕੋਲ ਲਈ ਆ, ਦੱਸ ਤੇ ਹੈਂ?
ਨਾ। ਕਾਕੇ ਕੋ ਕਹਿੰਦਾ ਚੱਲਿਆ ਮੈਂ।
ਕਿਹੜਾ ਕਾਕਾ?
ਹੁਣ ਭਾਈ ਮੈਨੂੰ ਨਹੀਂ ਇਹਦਾ ਪਤਾ।
ਕਿੱਥੋਂ ਦਾ?
ਇੱਥੇ ਪਿੰਡ ਦਾ ਹੀ ਕਿਹਾ।
ਨਾ ਪਿੰਡ ਦਾ ਨਾਮ ਨਹੀਂ ਪਤਾ ਤੈਨੂੰ?
ਪਿੰਡ ਧਾੜਾਂ ਦਾ ਹੀ।
ਧਾੜਾਂ ਦਾ ਵਾ। ਅੱਛਾ, ਕਾਕੇ ਕੋਲ ਲਈ ਆ। ਅੱਛਾ, ਤੇ ਟੀਕਾ ਇੱਥੇ ਲਾਇਆ। ਇਹ ਜੀ ਪਿੰਡ ਧਾੜ, ਆਹ ਹਾਲ ਜੇ ਸਾਡੇ ਪਿੰਡ ਦਾ।
ਇੱਥੋਂ ਲੈ ਟੀਕੇ।
ਬਹੁਤ ਹੀ ਜਿਹੜਾ ਇੱਥੇ ਸਮੈਕ ਲੈਂਦੇ ਆ, ਇੱਥੇ ਬਹੁਤ ਜ਼ਿਆਦਾ ਵਿਕਦੀ ਆ ਤੇ ਇੱਥੋਂ ਲੈ ਕੇ ਤੇ ਇੱਥੇ ਲਾਈ ਜਾਂਦੇ ਆ ਤੇ ਬਹੁਤ ਹੀ ਜਵਾਨੀ ਦਾ ਮਾੜਾ ਹਾਲ ਆ।
ਜਾ ਯਾਰ। ਓਏ।
ਆ ਵੇਖ ਲਓ ਜਵਾਨੀ ਜੀ।